ਕਿਤੇ ਕਿਸੇ ਨੇ ਕਿਹਾ ਵੀ ਮੈਂ ਭਾਈ ਮਰਦਾਨੇ ਵਾਂਗੂ ਕੀਰਤਨ ਕਰਨਾ?
ਹੂੰ
ਠੀਕ ਹੈ, ਤੁਸੀਂ ਇਹ ਗੱਲ ਸਮਝਦੇ ਹੋ ਨਾ? ਜਾਂ ਕਿਸੇ ਨੇ ਕਿਹਾ ਮੈਂ ਭਾਈ ਨਿਰਮਲ ਸਿੰਘ ਖਾਲਸਾ ਜਾਂ ਹੋਰ ਕਿੰਨੇ ਰਾਗੀ, ਭਾਈ ਬਖਸ਼ੀਸ਼ ਸਿੰਘ ਵਰਗੇ ਬਹੁਤ ਪੁਰਾਣੇ ਰਾਗੀ, ਭਾਈ ਸੱਤਾ ਤੇ ਬਲਵੰਡਾ ਜਿਨ੍ਹਾਂ ਦੀ ਵਾਰ ਦਰਜ ਹੈ ਮਹਾਰਾਜ ਦੇ ਵਿੱਚ ਰਾਮਕਲੀ ਰਾਗ ਦੇ ਵਿੱਚ, ਵੀ ਅਸੀਂ ਉਹਨਾਂ ਵਰਗੇ ਰਾਗੀ ਬਣਨਾ।
ਹੂੰ ਬਿਲਕੁਲ।
ਸਾਡੀ ਪਰੰਪਰਾ ਪਰੰਪਰਾ ਕੀ ਉਹ ਕੀਰਤਨ ਹੈ, ਢਾਡੀ ਵਾਰਾਂ ਸਾਡੀ ਪਰੰਪਰਾ।
ਹੂੰ ਗੁਰੂ ਸਾਹਿਬ ਨੇ ਸਾਨੂੰ ਉਹਦੀ ਦਾਤ ਬਖਸ਼ੀ।
ਹਾਂ, ਗੁਰੂ ਸਾਹਿਬ ਨੇ ਜਿਹੜੀ ਦਾਤ ਬਖਸ਼ੀ ਹੈ, ਇਹ ਹੈ ਸਾਡਾ ਅਸਲ ਜਿਹੜਾ ਮੈਂ ਮੁੱਖ ਮਨੋਰਥ ਇਹੀ ਹੈਗਾ। ਠੀਕ ਹੈ, ਮਹਾਰਾਜ ਨੇ ਵੀ ਲਿਖਿਆ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ।
ਹੂੰ ਬਿਲਕੁਲ।
ਆਪਣੀਆਂ ਵੀ ਗਲਤੀਆਂ ਹੁੰਦੀਆਂ ਕੁਛ। ਜਿਹੜਾ ਇਹ ਜਦੋਂ ਦਾ ਗਾਇਕਾਂ ਦਾ ਸਮਾਂ ਆਇਆ, ਮੈਂ ਤਾਂ ਇਹੀ ਮੰਨਦਾ ਵੀ ਉਦੋਂ ਦਾ ਨੌਜਵਾਨ ਜਿਹੜਾ ਕੀਰਤਨ ਵਾਲੇ ਪਾਸੇ ਜ਼ਿਆਦਾ ਤੇ ਇਸ ਲੱਚਰਤਾ ਆਪਣੇ ਵੱਲ ਜ਼ਿਆਦਾ ਜਾ ਰਹੇ ਆ, ਮੇਰਾ ਇਹ ਮੰਨਣਾ।
ਹੂੰ
ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਆਪਣੇ ਅਸਲ ਰੋਲ ਮਾਡਲ ਹੈ, ਆਪਣੇ ਕੀਰਤਨਕਾਰ ਆ ਜਾਂ ਢਾਡੀ ਵਾਰਾਂ, ਅੱਜ ਲੋੜ ਹੈ ਸਾਨੂੰ ਜਾਗਣ ਦੀ ਵੀ ਅਸੀਂ ਉਹਨਾਂ ਵਰਗੇ ਬਣੀਏ। ਅੱਜ ਕੱਲ ਰਾਗੀ, ਪਾਠੀ, ਗ੍ਰੰਥੀ ਇਹ ਭਾਲੇ ਤੇ ਹੁੰਦੇ ਨਹੀਂ। ਸਿੱਖ ਨੌਜਵਾਨਾਂ ਨੂੰ ਰਸਤੇ ਤੋਂ ਭਟਕਾਇਆ, ਇਸ ਦੇ ਵਿੱਚ ਗਾਇਕੀ ਦਾ ਬਹੁਤ ਜ਼ਿਆਦਾ ਹੱਥ ਆ, ਬਹੁਤ ਜ਼ਿਆਦਾ ਹੀ। ਕਿਉਂ ਜਿਵੇਂ ਅੱਜ ਕੱਲ ਦੇ ਗਾਇਕ ਕਰਦੇ ਆ, ਨੌਜਵਾਨ ਪੀੜ੍ਹੀ ਉਵੇਂ ਕਰ ਰਹੀ ਹੈ।
ਹੂੰ
ਠੀਕ ਹੈ, ਚਲੋ ਮੈਂ ਸਾਰੇ ਗਾਇਕ ਮਾੜੇ ਵੀ ਨਹੀਂ, ਵਿੱਚ ਅੱਛਾ ਵੀ ਗਾਉਂਦੇ ਆ ਵਿੱਚ, ਠੀਕ ਹੈ, ਵਿੱਚ ਬਹੁਤ ਅੱਛਾ ਵੀ ਗਾਉਂਦੇ ਆ, ਧਾਰਮਿਕ ਵੀ ਹੈਗੇ ਆ, ਪਰ ਉਹਨਾਂ ਨੂੰ ਲੋਕ ਬਹੁਤ ਘੱਟ ਫੋਲੋ ਕਰਦੇ ਆ।
ਚੰਗੇ ਵੀ ਹੈਗੇ ਆ।
ਰਾਜ ਕਰੇਗਾ ਖਾਲਸਾ ਕੀ ਰਹਿਣਾ ਕੋਈ।
ਹੂੰ
ਅੱਜ ਕੱਲ੍ਹ ਗੱਲਾਂ ਅਸੀਂ ਕਰਦੇ ਹਾਂ ਰਾਜ ਕਰੇਗਾ ਖਾਲਸਾ, ਪਾਠ ਸਾਨੂੰ ਜਪਜੀ ਸਾਹਿਬ ਦਾ ਆਉਂਦਾ ਨਹੀਂ, ਕੀਰਤਨ ਸਾਨੂੰ ਕਰਨਾ ਨਹੀਂ ਆਉਂਦਾ, ਠੀਕ ਹੈ, ਤੇ ਖਾਲਸੇ ਦਾ ਰਾਜ ਫਿਰ ਕਿਵੇਂ?
ਹੂੰ ਬਹੁਤ ਹੂੰ
ਦਲਜੀਤ ਦੇ ਸ਼ੋਅ ਲੱਗ ਰਹੇ ਆ, ਠੀਕ ਆ, ਲੋਕ ਪੰਜਾਹ ਪੰਜਾਹ ਹਜ਼ਾਰ ਦੀ ਟਿਕਟ ਲੈ ਕੇ ਜਾਂਦੇ ਆ, ਠੀਕ ਹੈ, ਜਾਂ ਹੋਰ ਵੀ ਇੱਕ ਗਾਇਕਾਂ ਦੇ ਲੱਗਦੇ ਆ, ਪਰ ਉੱਥੇ ਜਦੋਂ ਗੱਲ ਆ ਜਾਂਦੀ ਹੈ ਗ੍ਰੰਥੀ, ਰਾਗੀ, ਢਾਡੀ ਸਿੰਘਾਂ ਦੀ, ਤਾਂ ਸਾਨੂੰ ਇੱਕੀ ਸੌ ਜਾਂ ਇਕੱਤੀ ਸੌ ਭੇਟਾ ਦੇਣ ਵੇਲੇ ਵੀ ਅਸੀਂ ਕਹਿੰਦੇ ਆ ਬਾਬਾ ਜੀ ਜ਼ਿਆਦਾ ਨਹੀਂ।
ਹੂੰ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਕੁਦਰਤ ਨੂੰ ਭਰ ਦਿੰਦਾ ਹੈ ਸਾਜ਼, ਬਾਕੀ ਰੂਹਾਨੀਅਤ ਦਾ ਜਿਹੜਾ ਅਹਿਸਾਸ ਹੁੰਦਾ।
ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਔਰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਲੱਗਦਾ ਕਿ ਐਸਜੀਪੀਸੀ ਨੂੰ ਇੱਕ ਅਹਿਦ ਕਰਨਾ ਚਾਹੀਦਾ ਕਿ ਪੰਜਾਬ ਦੇ ਵਿੱਚ ਇਦਾਂ ਦੇ ਮੁਕਾਬਲੇ ਵੀ ਕਰਵਾਉਣੇ ਚਾਹੀਦੇ ਆ।
ਨਹੀਂ ਦੇਖੋ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ ਹੈ, ਅਠਾਰਾਂ ਗੁਰਮਤਿ ਵਿਦਿਆਲੇ ਚੱਲ ਰਹੇ ਆ, ਅ ਪੰਜ ਸੱਤ ਜਿਹੜੇ ਮੁੱਖ ਵਿਦਿਆਲੇ ਆ ਉਹਨਾਂ ਦੇ ਵਿੱਚ ਤੰਤੀ ਸਾਜ਼ਾਂ ਦੀ ਵਿੱਦਿਆ ਜਿਹੜੀ ਦਿੱਤੀ ਜਾ ਰਹੀ ਹੈ, ਪਰ ਆਪਣੀ ਨੌਜਵਾਨ ਪੀੜ੍ਹੀ ਇਸ ਪਾਸੇ ਜਾ ਨਹੀਂ ਰਹੀ।
ਹੂੰ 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 ਹੂੰ
ਚਲੋ ਮੈਂ ਕੋਈ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ, ਵਿੱਚ ਬਹੁਤ ਲੋਕ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ ਪਹਿਲ ਕਰਨੀ ਚਾਹੀਦੀ ਹੈ।
ਹੂੰ
ਮੈਂ ਸ਼੍ਰੋਮਣੀ ਕਮੇਟੀ ਦੇ ਵਿਦਿਆਲੇ ਚੋਂ ਸਿੱਖਿਆ, ਮੈਨੂੰ ਪਤਾ ਵੀ ਉੱਥੇ ਕੀ ਹੈ, ਠੀਕ ਹੈ, ਤੇ ਇਸ ਕਰਕੇ ਮੈਂ ਕਹਿ ਰਿਹਾ ਵੀ ਸ਼੍ਰੋਮਣੀ ਕਮੇਟੀ ਦੁਆਰਾ ਵਿੱਦਿਆ ਨੂੰ ਲੈ ਕੇ ਬਹੁਤ ਜਿਹੜੇ ਹੁਣ ਮਤਲਬ ਕਿ ਧਾਰਮਿਕ ਉਪਰਾਲੇ ਕੀਤੇ ਜਾ ਰਹੇ, ਪਰ ਆਪਣੇ ਜਿਹੜੇ ਨੌਜਵਾਨ ਪੀੜ੍ਹੀ, ਆਪਣੇ ਲੋਕ ਹੈ, ਉਹ ਇਸ ਪਾਸੇ ਆ ਨਹੀਂ ਰਹੇ।
ਜੀ ਹੂੰ ਹੂੰ ਕਿਉਂ ਨਹੀਂ ਆ ਰਹੇ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਜੋ ਅੱਜ ਕੱਲ੍ਹ ਦਾ ਸਮਾਂ ਹਨਾ, ਆਪਣੇ ਪੰਜਾਬ, ਮੈਂ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਵਿੱਚ ਅੱਜ ਮਤਲਬ ਕਿ ਜਦੋਂ ਦਾ ਨੱਬੇ ਤੋਂ ਦੇ ਦਹਾਕੇ ਤੋਂ ਬਾਅਦ ਗਾਇਕਾਂ ਦਾ ਸਮਾਂ ਆਇਆ, ਠੀਕ ਹੈ, ਗਾਇਕਾਂ ਦੇ ਸਮੇਂ ਨੇ ਜਿਹੜਾ ਜਿਹੜੇ ਮਤਲਬ ਜਿੰਨੇ ਵੀ ਗਾਇਕ ਆਏ ਆ, ਮੈਂ ਇੱਕ ਇੱਕ ਦੀ ਗੱਲ ਕਰਦਾ, ਜਿੰਨੇ ਵੀ ਗਾਇਕ ਆ, ਇਹਨਾਂ ਨੇ ਮਤਲਬ ਕਿ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨਾਂ ਨੂੰ ਜਿਹੜਾ ਆਪਣਾ ਮਤਲਬ ਰਸਤੇ ਤੋਂ ਭਟਕਾਤਾ।
ਹੂੰ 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 ਹੂੰ।
ਠੀਕ, ਤੁਸੀਂ ਸਮਝਦੇ ਨੇ ਹੋ ਇਹ ਗੱਲ?
ਹੂੰ।
ਦੇਖੋ, ਜੋ ਕੁਛ ਅੱਜ ਗਾਇਆ ਜਾਂਦਾ ਉਸ ਦਾ ਆਪਣੇ ਪੰਜਾਬ ਤੇ ਕਿੰਨਾ ਪ੍ਰਭਾਵ ਪੈ ਰਿਹਾ।
ਹੂੰ। ਹੂੰ।
ਠੀਕ ਹੈ ਜੀ। ਸੋ ਮੈਂ ਤਾਂ ਵੱਡਾ ਕਾਰਨ ਨਹੀਂ ਮੰਨਦਾ, ਕੁਛ ਆਪਣੀਆਂ ਵੀ ਗਲਤੀਆਂ ਹੁੰਦੀਆਂ, ਕੁਛ ਜਿਹੜਾ ਇਹ ਜਦੋਂ ਦਾ ਗਾਇਕਾਂ ਦਾ ਸਮਾਂ ਆਇਆ, ਮੈਂ ਤਾਂ ਇਹੀ ਮੰਨਦਾ ਵੀ ਉਦੋਂ ਦਾ ਨੌਜਵਾਨ ਜਿਹੜਾ ਕੀਰਤਨ ਵਾਲੇ ਪਾਸੇ ਜ਼ਿਆਦਾ ਤੇ ਇਸ ਲੱਚਰਤਾ ਪੁਣੇ ਵੱਲ ਜ਼ਿਆਦਾ ਜਾ ਰਹੇ ਆ, ਮੇਰਾ ਇਹ ਮੰਨਣਾ ਜੀ।
ਹੂੰ। ਜਾਣ ਕੇ ਲਾਓ ਤੇ ਨੌਜਵਾਨ ਪੀੜ੍ਹੀ ਨੂੰ।
ਬਿਲਕੁਲ ਇਹ ਸਾਜ਼ਿਸ਼ ਦੇ ਤਹਿਤ ਹੀ ਹੁੰਦਾ। ਇਹ ਤੁਹਾਨੂੰ ਹੁਣ ਦੱਸਣ ਦੀ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਊਗਾ ਵੀ ਜਦੋਂ ਦਾ ਦੇਖੋ ਗਾਇਕ ਅੱਜ ਅੱਜ ਕੱਲ੍ਹ ਦੇ ਸਮੇਂ ਸਾਡੇ ਰੋਲ ਮਾਡਲ ਕੌਣ ਆ?
ਹੂੰ। ਹੂੰ।
ਗਾਇਕ।
ਹੂੰ। ਹੂੰ।
ਠੀਕ ਹੈ। ਕਿਤੇ ਕਿਸੇ ਨੇ ਕਿਹਾ ਵੀ ਮੈਂ ਭਾਈ ਮਰਦਾਨੇ ਵਾਂਗੂ ਕੀਰਤਨ ਕਰਨਾ?
ਹੂੰ।
ਠੀਕ ਹੈ, ਤੁਸੀਂ ਇਹ ਗੱਲ ਸਮਝਦੇ ਹੋ ਨਾ?
ਬਿਲਕੁਲ।
ਜਾਂ ਕਿਸੇ ਨੇ ਕਿਹਾ ਮੈਂ ਭਾਈ ਨਿਰਮਲ ਸਿੰਘ ਖਾਲਸਾ ਜਾਂ ਹੋਰ ਕਿੰਨੇ ਰਾਗੀ, ਭਾਈ ਬਖਸ਼ੀਸ਼ ਸਿੰਘ ਵਰਗੇ ਬਹੁਤ ਪੁਰਾਣੇ ਰਾਗੀ, ਭਾਈ ਸੱਤਾ ਤੇ ਬਲਵੰਡਾ ਜਿਨ੍ਹਾਂ ਦੀ ਵਾਰ ਦਰਜ ਹੈ ਮਹਾਰਾਜ ਦੇ ਵਿੱਚ, ਰਾਮਕਲੀ ਰਾਗ ਦੇ ਵਿੱਚ, ਵੀ ਅਸੀਂ ਉਹਨਾਂ ਵਰਗੇ ਰਾਗੀ ਬਣਨਾ ਜਾਂ ਭਾਈ ਮਰਦਾਨਾ।
ਹੂੰ। ਹੂੰ। ਬਿਲਕੁਲ। ਹੂੰ।
ਆਪਾਂ ਤੁਸੀਂ ਮੈਨੂੰ ਇਹ ਗੱਲ ਦੱਸੋ, ਭਾਰਤ ਦਾ ਸਾਰਿਆਂ ਨਾਲੋਂ ਵੱਡਾ ਸੰਗੀਤਕਾਰ ਆਪਾਂ ਕਿਹਨੂੰ ਮੰਨਦੇ ਆ?
ਹੂੰ।
ਤੁਸੀਂ ਨਾਂ ਸੁਣਿਆ ਹੋਣਾ ਤਾਨਸੇਨ ਦਾ, ਮੰਨਦੇ ਆ ਨਾ ਤਾਨਸੇਨ?
ਹੂੰ।
ਹੁਣ ਗੱਲ ਚੱਲਦੀ ਤਾਨਸੇਨ ਦਾ ਗੁਰੂ ਕੌਣ ਸੀ?
ਹੂੰ।
ਹਰਦਾਸ ਜੀ।
ਹੂੰ।
ਤੇ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਹਰਦਾਸ ਜੀ ਨੇ ਕੀ ਸੰਗੀਤ ਦੀ ਵਿੱਦਿਆ ਭਾਈ ਮਰਦਾਨਾ ਜੀ ਤੋਂ ਲਈ ਸੀ।
ਹੂੰ।
ਅੱਜ ਆਪਾਂ ਗੱਲ ਕਰਦੇ ਹਾਂ ਤਾਨਸੇਨ ਦੀ, ਪਰ ਤਾਨਸੇਨ ਦਾ ਗੁਰੂ ਕੌਣ ਸੀ?
ਹੂੰ। ਹੂੰ।
ਹਰਦਾਸ ਜੀ। ਤੇ ਹਰਦਾਸ ਜੀ ਦੇ ਗੁਰੂ ਫਿਰ ਕੌਣ ਸੀ?
ਭਾਈ ਮਰਦਾਨਾ ਜੀ ਹੋ ਗਏ।
ਭਾਈ ਮਰਦਾਨਾ ਜੀ।
ਹੂੰ।
ਠੀਕ ਹੈ। ਉਹ ਮੈਂ ਕਿਸੇ ਤੋਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਇੱਕ ਵਾਰੀ ਅਕਬਰ ਨੇ ਤਾਨਸੇਨ ਨੂੰ ਕਿਹਾ ਵੀ ਤਾਨਸੇਨ ਤੂੰ ਇੰਨਾ ਅੱਛਾ ਗਾਉਣਾ, ਵੀ ਤੇਰਾ ਉਸਤਾਦ ਕਿੰਨਾ ਅੱਛਾ ਗਾਉਂਦਾ ਹੋਵੇਗਾ।
ਹੂੰ। ਹੂੰ।
ਉਹ ਕਹਿੰਦਾ ਜੀ ਤੁਸੀਂ ਸੁਣ ਲਓ ਉਹਨਾਂ ਨੂੰ। ਉਹ ਕਹਿੰਦਾ ਵੀ ਚਲੋ ਮੈਂ ਤੁਹਾਨੂੰ ਆਪਣੇ ਉਸਤਾਦ ਜੀ ਕੋਲ ਲੈ ਕੇ ਚੱਲਦਾ, ਵੀ ਪਰ ਉਹ ਗਾਉਂਦੇ ਉਹ ਆਏ ਤੁਹਾਨੂੰ ਉਹਨਾਂ ਨੇ ਸੁਣਾਉਣਾ ਨੀਗਾ, ਵੀ ਤੁਸੀਂ ਜਾ ਜਾ ਕੇ ਕਹੋਗੇ ਵੀ ਉਸਤਾਦ ਜੀ ਸਾਨੂੰ ਸੁਣਾਓ, ਵੀ ਜਦੋਂ ਉਹਨਾਂ ਦੀ ਮੌਜ ਹੋਊ, ਉਹਨਾਂ ਦਾ ਮਨ ਹੋਊਗਾ, ਉਹ ਉਦੋਂ ਗਾਉਣਗੇ।
ਜੀ।
ਚਲੋ ਅਕਬਰ ਤੇ ਜਿਹੜਾ ਤਾਨਸੇਨ ਉਹ ਚਲੇ ਗਏ ਹਰਦਾਸ ਜੀ ਕੋਲ।
ਹੂੰ।
ਤੇ ਜਦੋਂ ਉਹ ਗਏ ਤੇ ਉਹ ਮਤਲਬ ਝੋਪੜੀ ਦੇ ਵਿੱਚ ਰਹਿੰਦੇ ਸੀ ਹਾਂ, ਤੇ ਉਹ ਝੋਪੜੀ ਦੇ ਵਿੱਚ ਰਹਿੰਦੇ ਸੀ, ਹਫ਼ਤਾ ਜਾਂਦੇ ਰਹੇ, ਕਿਉਂ ਉਹਨਾਂ ਦਾ ਜਦੋਂ ਮਨ ਸੀ ਉਹ ਉਦੋਂ ਹੀ ਗਾਉਂਦੇ ਸੀ।
ਭਾਈ ਹਰਦਾਸ ਜੀ। ਹੂੰ। ਹੂੰ।
ਕਹਿੰਦੇ ਹਫ਼ਤਾ ਦਸ ਦਿਨ ਗਏ ਤੇ ਇੱਕ ਦਿਨ ਜਦੋਂ ਸਵੇਰੇ ਵੇਲੇ ਉਹਨਾਂ ਕੋਲ ਦਸਵੀਂ ਦਸਵੀਂ ਗਿਆਰ੍ਹਵੇਂ ਦਿਨ ਗਏ ਤੇ ਉਹਨਾਂ ਨੇ ਕੁਛ ਗਾਇਆ ਤੇ ਕਹਿੰਦੇ ਅਕਬਰ ਰੋਣ ਲੱਗ ਗਿਆ, ਇੰਨਾ ਮਤਲਬ ਕਿ ਉਹਨਾਂ ਨੇ ਬੈਰਾਗਮਈ ਸੀਗਾ।
ਹੂੰ। ਹੂੰ। ਇੰਨਾ ਬੈਰਾਗਮਈ ਸੀ। ਹੂੰ।
ਤੇ ਫਿਰ ਉਹਨੇ ਅਕਬਰ ਨੇ ਤਾਨਸੇਨ ਨੂੰ ਕਿਹਾ ਵੀ ਤਾਨਸੇਨ ਤੂੰ ਉਹਨਾਂ ਕੁਛ ਵੀ ਨਹੀਂ ਗਾਉਂਦਾ, ਤੇਰਾ ਉਸਤਾਦ ਇੰਨਾ ਅੱਛਾ ਗਾਉਂਦਾ।
ਹੂੰ। ਹੂੰ।
ਮਤਲਬ ਮੈਂ ਇਹ ਗੱਲ ਸਮਝ ਵੀ ਅਕਬਰ ਨੇ ਤਾਨਸੇਨ ਨੂੰ ਕਿਹਾ ਵੀ ਤੇਰਾ ਉਸਤਾਦ ਹਰ ਹਰਦਾਸ ਜੀ ਇੰਨਾ ਅੱਛਾ ਗਾਉਂਦੇ ਆ, ਤੇ ਹਰਦਾਸ ਜੀ ਦੇ ਉਸਤਾਦ ਭਾਈ ਮਰਦਾਨਾ ਜੀ ਕਿਆ ਰੰਗ ਬੰਨ੍ਹਦੇ ਹੋਣਗੇ।
ਹੂੰ। ਹੂੰ।
ਠੀਕ ਆ।
ਹੂੰ
ਤੋ ਇਹੀ ਗੱਲ ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੀ ਪਰੰਪਰਾ ਪਰੰਪਰਾ ਗੀ ਉਹ ਕੀਰਤਨ ਆ, ਢਾਡੀ ਵਾਰਾਂ ਸਾਡੀ ਪਰੰਪਰਾ।
ਹੂੰ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਦਾਤ ਬਖਸ਼ੀ।
ਹਾਂ, ਗੁਰੂ ਸਾਹਿਬ ਨੇ ਜਿਹੜੀ ਦਾਤ ਬਖਸ਼ੀ ਹੈ, ਇਹ ਹੈ ਸਾਡਾ ਅਸਲ ਜਿਹੜਾ ਮੇ ਮੁੱਖ ਮਨੋਰਥ ਇਹੀ ਹੈਗਾ।
ਹੂੰ
ਠੀਕ ਆ।
ਹੂੰ
ਮਹਾਰਾਜ ਨੇ ਵੀ ਲਿਖਿਆ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ।
ਹੂੰ ਬਿਲਕੁਲ ਬਿਲਕੁਲ।
ਠੀਕ ਆ। ਸੋ ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਆਪਣੇ ਅਸਲ ਰੋਲ ਮਾਡਲ ਹੈ, ਆਪਣੇ ਕੀਰਤਨਕਾਰ ਆ ਜਾਂ ਢਾਡੀ ਵਾਰਾਂ, ਅੱਜ ਲੋੜ ਹੈ ਸਾਨੂੰ ਜਾਗਣ ਦੀ ਵੀ ਅਸੀਂ ਉਹਨਾਂ ਵਰਗੇ ਬਣੀਏ।
ਹੂੰ
ਅੱਜ ਕੱਲ ਰਾਗੀ, ਪਾਠੀ, ਗ੍ਰੰਥੀ ਇਹ ਭਾਲੇ ਤੇ ਹੁੰਦੇ ਨਹੀਂ ਆ। ਤੁਸੀਂ ਹੁਣ ਆ ਅੱਜ ਦੇ ਸਮੇਂ ਦੀ ਗੱਲ, ਮੈਂ ਕੱਲ ਫੇਸਬੁੱਕ ਤੇ ਦੇਖ ਰਿਹਾ ਸੀ, ਲੋਕ ਅਖੰਡ ਪਾਠ ਪ੍ਰਕਾਸ਼ ਸਾਹਿਬ ਕਰਾਉਣੋਂ ਹਟ ਗਏ।
ਹੂੰ ਹੂੰ
ਕਿਉਂ? ਕਹਿੰਦੇ ਪਾਠੀ ਨਹੀਂ ਬਣ ਰਹੇ। ਲੋਕ ਸਹਿਜ ਪਾਠ ਕਰਾਉਣ ਲੱਗ ਗਏ, ਰਾਗੀ ਸਿੰਘ ਨਹੀਂ ਮਿਲ ਰਹੇ, ਰਬਾਬੀ ਨਹੀਂ ਮਿਲ ਰਹੇ।
ਹੂੰ ਹੂੰ
ਨੌਜਵਾਨ ਪੀੜ੍ਹੀ ਆਪਣੀ ਬਾਹਰ ਜਾ ਰਹੀ ਹੈ, ਕੁਛ ਜਿਹੜੇ ਗਾਇਕਾਂ ਨੂੰ ਫੋਲੋ ਕਰਕੇ। ਗਾਇਕ, ਹਾਂ,
ਜਿਹੜੀ ਤੁਸੀਂ ਬਾਹਰ ਦੀ ਗੱਲ ਕੀਤੀ ਆ, ਉਹ ਪ੍ਰਵਾਸ ਨੇ ਵੀ ਵੱਡਾ ਫਰਕ ਪਾਇਆ ਕਿਤੇ ਨਾ ਕਿਤੇ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਫਰਕ ਪਾਇਆ ਜੀ ਇਸ ਨੇ ਵੀ ਬਹੁਤ ਜ਼ਿਆਦਾ।
ਹੂੰ
ਪਰ ਪਰ ਜੇ ਮੈਂ ਮੇਨ ਇਹ ਕਰਦਾ ਵੀ ਜਿਹੜਾ ਮੇਨ ਸਿੱਖ ਨੌਜਵਾਨਾਂ ਨੂੰ ਰਸਤੇ ਤੋਂ ਭਟਕਾਇਆ, ਇਸ ਦੇ ਵਿੱਚ ਗਾਇਕੀ ਦਾ ਬਹੁਤ ਜ਼ਿਆਦਾ ਹੱਥ ਆ, ਬਹੁਤ ਜ਼ਿਆਦਾ ਹੀ।
ਹੂੰ
ਕਿਉਂ ਜਿਵੇਂ ਅੱਜ ਕੱਲ੍ਹ ਦੇ ਗਾਇਕ ਕਰਦੇ ਆ, ਨੌਜਵਾਨ ਪੀੜ੍ਹੀ ਉਵੇਂ ਕਰ ਰਹੀ ਹੈ।
ਹੂੰ
ਠੀਕ ਆ। ਚਲੋ ਮੈਂ ਸਾਰੇ ਗਾਇਕ ਮਾੜੇ ਵੀ ਨਹੀਂ, ਵਿੱਚ ਅੱਛਾ ਵੀ ਗਾਉਂਦੇ ਆ ਵਿੱਚ, ਠੀਕ ਆ, ਵਿੱਚ ਬਹੁਤ ਅੱਛਾ ਵੀ ਗਾਉਂਦੇ ਆ, ਧਾਰਮਿਕ ਵੀ ਹੈਗੇ ਆ, ਪਰ ਉਹਨਾਂ ਨੂੰ ਲੋਕ ਬਹੁਤ ਘੱਟ ਫੋਲੋ ਕਰਦੇ ਆ।
ਚੰਗੇ ਵੀ ਹੈਗੇ ਆ। ਹੂੰ
ਅੱਜ ਕੱਲ੍ਹ ਜਿਹੜਾ ਮਤਲਬ ਕਿ ਲੱਚਰਤਾ, ਲੱਚਰਪੁਣਾ ਜਿਹੜਾ ਫੈਲਾਇਆ ਜਾ ਰਿਹਾ, ਉਹਦੇ ਵੱਲ ਜਿਹੜਾ ਨੌਜਵਾਨ ਪੀੜ੍ਹੀ ਦਾ ਧਿਆਨ ਜ਼ਿਆਦਾ।
ਹੂੰ
ਸੋ ਮੈਂ ਤਾਂ ਇਹੀ ਆਪਾਂ ਅਰਦਾਸ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਸੁਮੱਤ ਬਖਸ਼ਣ ਨੌਜਵਾਨ ਪੀੜ੍ਹੀ ਨੂੰ, ਅਰਦਾਸ ਕਰਦੇ ਵੀ ਨੌਜਵਾਨ ਪੀੜ੍ਹੀ ਜਾਗੇ ਤੇ ਕੀਰਤਨ ਵੱਲ, ਢਾਡੀ ਵਾਰਾਂ ਵੱਲ ਜਿਹੜਾ ਸਾਡਾ ਨੌ ਅੱਜ ਦਾ ਨੌਜਵਾਨ ਆ ਉਹ ਆਵੇ।
ਹੂੰ
ਹਾਂ,
ਨੌਜਵਾਨੀ ਮੋੜਾ ਪਾ ਵੀ ਰਹੀ ਆ, ਚਾਹੇ ਉਹ ਸਿਰ ਤੇ ਦਸਤਾਰਾਂ ਦੀ ਗੱਲ ਹੋਵੇ, ਚਾਹੇ ਉਹ ਸਿੱਖੀ, ਜਿਵੇਂ ਉੱਨੀ ਸੌ ਨੱਬੇ ਦੀ ਤੁਸੀਂ ਗੱਲ ਕੀਤੀ ਆ, ਪਹਿਲਾਂ ਪਚਾਸੀ ਤੋਂ ਨੱਬੇ ਤੱਕ ਦਾ ਉਹ ਸਮਾਂ ਜਦੋਂ ਆਮ ਦਸਤਾਰਾਂ ਸਿਰ ਦੇ ਉੱਪਰ ਹੁੰਦੀਆਂ ਸੀਗੀਆਂ, gurbani ਦੀ ਗੱਲ ਚੱਲਦੀ ਸੀ, ਕੀਰਤਨ ਦੀ ਗੱਲ ਚੱਲਦੀ ਸੀ।
ਬਿਲਕੁਲ ਬਿਲਕੁਲ, ਹੂੰ, ਬਿਲਕੁਲ ਬਿਲਕੁਲ।
ਲੱਗਦਾ ਤੁਹਾਨੂੰ ਕਿ ਉਹ ਸਮਾਂ ਦੁਬਾਰੇ ਹੁਣ ਆਉਣ ਵਾਲਾ ਚੱਲ ਰਹੇ ਸਮੇਂ ਦੇ ਹਿਸਾਬ ਦੇ ਨਾਲ?
ਸਮਾਂ ਤਾਂ ਆਉਣਾ ਚਾਹੀਦਾ, ਆਪਾਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਮਹਾਰਾਜ ਇਹੋ ਜਿਹਾ ਸਮਾਂ ਲੈ ਕੇ ਆਉਣ।
ਹੂੰ
ਠੀਕ ਹੈ। ਪਰ ਜਿਸ ਹਿਸਾਬ ਦੇ ਨਾਲ ਅੱਜ ਦੇ ਹਾਲਾਤ ਆ, ਇਹ ਬਹੁਤ ਥੋੜਾ ਜਿਹਾ ਹੈ ਤਾਂ ਕਠਿਨ, ਪਰ ਹੋ ਸਕਦਾ, ਇਹ ਹੋ ਸਕਦਾ ਹੈ, ਬਹੁਤ ਕਠਿਨ ਹੈ।
ਹੂੰ ਹੂੰ ਹੂੰ
ਪਰ ਜੇ ਨੌਜਵਾਨਾਂ ਸਿੱਧੇ ਰਸਤੇ ਪਾਏ ਜਾਣ, ਮੈਂ ਉਹੀ ਦੁਬਾਰਾ ਫੇਰ ਆਪਾਂ ਉਹੀ ਗੱਲ ਕਰਦੇ ਹਾਂ ਵੀ ਸ਼੍ਰੋਮਣੀ ਕਮੇਟੀ ਦੇ ਬਹੁਤ ਵਿਦਿਆਲੇ ਚੱਲ ਰਹੇ ਆ, ਜਿਨ੍ਹਾਂ ਦੇ ਵਿੱਚ ਤੰਤੀ ਸਾਜ਼ਾਂ ਦੀ, ਗੁਰਮਤਿ ਸੰਗੀਤ ਦੀ ਜਿਹੜੀ ਸਿੱਖਿਆ, ਢਾਡੀ ਵਾਰਾਂ, ਕਵੀਸ਼ਰਾਂ ਦੀ ਵੀ ਸਿੱਖਿਆ ਦੀ ਵੀ ਦਿੱਤੀ ਜਾਂਦੀ ਹੈ।
ਹੂੰ ਹੂੰ
ਸੋ ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਆਪ ਉੱਦਮ ਕਰੀਏ ਅਸੀਂ।
ਹੂੰ
ਦੇਖੋ, ਉੱਦਮ ਤਾਂ ਆਪਾਂ ਨੂੰ ਕਰਨਾ ਪੈਣਾ।
ਬਿਲਕੁਲ।
ਹੁਣ ਆਪਾਂ ਮੋਬਾਇਲ ਤੇ ਬੈਠੇ ਕਮੈਂਟ ਕਰ ਦਿੰਨੇ ਆ ਵੀ ਆਹ ਐ ਨਹੀਂ ਹੋਣਾ ਜੀ, ਐ ਨਹੀਂ ਹੋਣਾ।
ਹੂੰ
ਕਦੇ ਕਿਸੇ ਮਾਂ ਪਿਓ ਨੇ ਆਪਣੇ ਬੱਚੇ ਨੂੰ ਕਿਹਾ ਹੋਵੇ ਵੀ ਮੈਂ ਆਪਣੇ ਬੱਚੇ ਨੂੰ ਕੀਰਤਨੀਆ ਬਣਾਉਣਾ ਜਾਂ ਪਾਠੀ ਸਿੰਘ ਬਣਾਉਣਾ?
ਮੈਂ ਕਹਿੰਦਾ ਵੀ ਇਹ ਤੁਹਾਡੀ ਜਿਹੜੀ ਗੱਲ ਆ, ਪੰਜਾਬ ਦੇ ਪੂਰੇ ਪੰਜਾਬ ਦੀ ਗੱਲ ਕਰ ਲਈਏ ਜਾਂ ਪੁਆਧੀ ਏਰੀਆ ਤਾਂ ਥੋੜਾ ਜਿਹਾ ਉਹ ਐਡਵਾਂਸ ਹੋ ਗਿਆ, ਜਾਂ ਉੱਥੇ ਉਦਾਂ ਦੀ ਨਹੀਂ ਹੈਗੀਆਂ ਗੱਲਾਂ, ਜਾਂ ਆਪਾਂ ਮਾਝਾ ਮਾਲਵਾ ਦੁਆਬੇ ਦੀ ਗੱਲ ਕਰ ਲਈਏ, ਮੈਂ ਕਹਿੰਦਾ ਇਹ ਗੱਲ ਤਾਂ ਜ਼ਰੂਰ ਚੱਲਦੀ ਹੈ ਕਿ ਤੁਸੀਂ ਪਲੱਸ ਟੂ ਕਰ ਲਓ, ਬਾਹਰ ਜਾਣਾ ਹੈ।
ਹੂੰ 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 ਐਡਵਾਂਸ ਹੋ ਰਿਹਾ। ਹੂੰ, ਬਾਹਰ ਜਾਣਾ, ਬਿਲ ਬਿਲਕੁਲ ਬਿਲਕੁਲ ਬਿਲਕੁਲ।
ਇਦਾਂ ਦੀ ਗੱਲ ਤਾਂ ਬਹੁਤ ਘੱਟ ਚੱਲਦੀ ਹੈ ਹੁਣ ਕੀਰਤਨ ਵਾਲੀ ਤਾਂ। ਖਾਲਸਾ ਜੀ, ਜਿਵੇਂ ਹੁਣ ਪੁੱਗਰ ਰਹੀ ਨੌਜਵਾਨ ਪੀੜ੍ਹੀ, ਆਪਾਂ ਬੱਚੇ ਦੇਖਦੇ ਜਿਹਨਾਂ ਦੀ ਪੰਦਰਾਂ ਪੰਦਰਾਂ ਸਾਲ ਦੀ ਉਮਰ, ਗੱਲ ਹੋਰ ਹੈ, ਆਮ ਜਿਹੜੇ ਪ੍ਰਚਾਰਕ ਆ ਉਹ ਗੱਲ ਕਰਦੇ ਆ ਕਿ ਪ੍ਰਚਾਰ ਉਸ ਤਰੀਕੇ ਨਾਲ ਨਹੀਂ ਹੋਇਆ ਐਸਜੀਪੀਸੀ ਦੇ ਵੱਲੋਂ ਪਿੰਡਾਂ ਪਿੰਡ ਪਿੰਡ ਦੇ ਵਿੱਚ ਆ ਕੇ।
ਹਾਂਜੀ ਹਾਂਜੀ,
ਤੁਹਾਨੂੰ ਲੱਗਦਾ ਕਿ ਉਹ ਪ੍ਰਚਾਰ ਕਰਨਾ ਚਾਹੀਦਾ ਸੀਗਾ, ਬੰਦੇ ਰੱਖਣੇ ਚਾਹੀਦੇ ਸੀ ਭਾਈ ਆਓ? ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਵਿਦਿਆਲੇ ਖੁੱਲੇ ਹੋਏ ਐਸਜੀਪੀਸੀ ਦੇ।
ਨਹੀਂ, ਬਿਲਕੁਲ, ਇਹ ਵੀ ਇੱਕ ਬਹੁਤ ਵੱਡੀ ਮਤਲਬ ਕਿ ਤਰਾਸਦੀ ਆਪਣੀ ਕੌਮ ਦੀ। ਚਲੋ ਪ੍ਰਚਾਰ ਵੀ ਹੈ, ਪਰ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਆਪਾਂ ਨੂੰ ਖੁਦ ਨੂੰ ਵੀ ਜਾਗਰੂਕ ਕਰਨਾ ਚਾਹੀਦਾ।
ਹੂੰ
ਠੀਕ ਹੈ, ਚਲੋ ਜਿੱਥੇ ਆਪਣੇ ਆਪਣੀਆਂ ਧਾਰਮਿਕ ਸੰਸਥਾਵਾਂ, ਸ਼੍ਰੋਮਣੀ ਕਮੇਟੀ ਜਾਂ ਕੋਈ ਟਕਸਾਲ ਜਾਂ ਬੁੱਢਾ ਦਲ ਕੋਈ ਵੀ, ਮੈਂ ਸਾਰਿਆਂ ਦੀ ਕਹਿਣਾ ਵੀ ਜਿੱਥੇ ਉਹਨਾਂ ਨੇ, ਚਲੋ ਆਪਾਂ ਮੰਨ ਲੈਂਦੇ ਵੀ ਉਹਨਾਂ ਦਾ ਕਸੂਰ ਆ, ਮੈਂ ਤਾਂ ਨਹੀਂ ਮੰਨਦਾ, ਆਪਾਂ ਵੈਸੇ ਹੀ ਮੰਨ ਕੇ ਗੱਲ ਕਰਦੇ ਹਾਂ, ਪਰ ਜ਼ਿਆਦਾ ਬੱਚੇ ਨੂੰ ਜਿਹੜਾ ਸਿੱਖੀ ਵਾਲੇ ਪਾਸੇ ਲੈ ਕੇ ਆਉਣਾ ਇਹ ਘਰ ਤੋਂ ਸਟਾਰਟ ਹੋਊ।
ਹੂੰ ਹੂੰ ਜੀ, ਹੂੰ ਹੂੰ ਬਿਲਕੁਲ ਹੈਗਾ।
ਠੀਕ ਆ, ਅੱਜ ਕੱਲ੍ਹ ਦੇ ਮਾਂ ਪਿਓ ਨੂੰ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ, ਠੀਕ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਆਪਣਾ ਬਹੁਤ ਵਿਸ਼ਾਲ ਇਤਿਹਾਸ ਆ, ਠੀਕ ਆ, ਤੇ ਉਹਦੇ ਬਾਰੇ ਦੱਸਿਆ ਜਾਵੇ, ਪਿਰਤ ਪਾਈ ਜਾਵੇ।
ਹੂੰ ਬਹੁਤ ਬਹੁਤ ਜ਼ਿਆਦਾ।
ਠੀਕ ਆ, ਤੇ ਨੌਜਵਾਨਾਂ ਨੂੰ ਜਿਹੜਾ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਜਿਹੜਾ ਸਾਡਾ ਮੁੱਖ ਜਿਹੜਾ ਮਨੋਰਥ ਹੈ ਇਹੀ ਆ ਵੀ ਰਾਜ ਕਰੇਗਾ ਖਾਲਸਾ ਕੀ ਰਹਿਣਾ ਕੋਈ।
ਹੂੰ ਹੂੰ
ਅੱਜ ਕ ਗੱਲਾਂ ਅਸੀਂ ਕਰਦੇ ਹਾਂ ਰਾਜ ਕਰੇਗਾ ਖਾਲਸਾ, ਪਾਠ ਸਾਨੂੰ ਜਪਜੀ ਸਾਹਿਬ ਦਾ ਆਉਂਦਾ ਨਹੀਂ, ਕੀਰਤਨ ਸਾਨੂੰ ਕਰਨਾ ਨਹੀਂ ਆਉਂਦਾ। ਠੀਕ ਹੈ, ਤੇ ਖਾਲਸੇ ਦਾ ਰਾਜ ਫਿਰ ਕਿਵੇਂ ਹੋ ਜਾਊਗਾ?
ਹੂੰ ਬਹੁਤ ਵੱਡੀ ਗੱਲ ਕਹੀ ਹੈ ਤੁਸੀਂ।
ਬਹੁਤ ਵੱਡੀ ਗੱਲ ਹੈ ਜੀ ਇਹ ਤੇ। ਪਰ ਗੱਲ ਤਾਂ ਉਹੀ ਹੈ ਵੀ ਜਿੱਥੇ ਆਪਾਂ ਗੱਲ ਕਰ ਰਹੇ ਸੀ ਵੀ ਜਿੱਥੇ ਧਾਰਮਿਕ ਸੰਸਥਾਵਾਂ ਦਾ ਕਸੂਰ ਆ, ਉੱਥੇ ਸਾਡਾ ਆਪਣਾ ਵੀ ਬਹੁਤ ਵੱਡਾ ਕਸੂਰ ਆ।
ਮਾ ਮਾਪਿਆਂ ਦਾ ਵੀ ਕਸੂਰ ਹੈਗਾ।
ਹਾਂ ਬਿਲਕੁਲ ਬਿਲਕੁਲ ਜੀ, ਇਹ ਇੱਕ ਹੱਥ ਨਾਲ ਆਪਾਂ ਕਹਿੰਦੇ ਨਾ ਤਾੜੀ ਨਹੀਂ ਵੱਜਦੀ ਹੁੰਦੀ, ਇਹ ਇਸ ਕਰਕੇ ਦੋਨਾਂ ਪੱਖਾਂ ਦਾ ਹੀ ਹੈ ਜੀ ਕਿ ਆਪਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ।
ਹੂੰ ਹੂੰ
ਚਲੋ ਸੰਸਥਾਵਾਂ ਤਾਂ ਚਲਾਈ ਰਹੀਆਂ, ਹੁਣ ਦੇਖੋ ਅੱਜ ਤੋਂ ਤੁਸੀਂ ਪਹਿਲਾਂ ਦੇ ਸਮੇਂ ਦੇ ਵਿੱਚ ਲਾ ਲਓ, ਪਹਿਲਾਂ ਪੰਜ ਪੰਜ ਸੱਤ ਸੱਤ ਬੱਚੇ ਹੁੰਦੇ ਸੀ, ਉਹਨਾਂ ਵਿੱਚੋਂ ਬੱਚੇ ਇੱਕ ਬੱਚਾ ਤਾਂ ਪੱਕਾ ਹੀ ਟਕਸਾਲ ਦੇ ਵਿੱਚ ਜਾਂ ਧਾਰਮਿਕ ਸੰਸਥਾ ਦੇ ਵਿੱਚ ਮਾਂ ਪਿਓ ਛੱਡਦੇ ਸੀ, ਹਨਾ।
ਜੀ। ਹੂੰ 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 ਉਹੀ ਨੱਬੇ ਬਾਨਵੇਂ ਦੀ ਗੱਲ ਦੇ।
ਹੁਣ ਅੱਜ ਕੱਲ੍ਹ ਆਪਣੇ ਨੱਬੇ, ਹਾਂ, ਜਾਂ ਇਹ ਤੋਂ ਪਹਿਲਾਂ ਦੀ ਗੱਲ ਵੀ ਕਰ ਲਈ ਆਪਾਂ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਬਹੁਤ ਘੱਟ ਆ।
ਹੂੰ ਹੂੰ
ਕੌਣ ਗੁਰਦੁਆਰੇ ਨੂੰ ਇੱਥੇ ਆਪਾਂ ਆਪਾਂ ਦੇਖ ਲਓ ਇੱਥੇ ਕੌਣ ਕਿੰਨਾ ਕੌਣ ਸੇਵਾ ਕਰਨ ਆਉਂਦਾ, ਕੋਈ ਨਹੀਂ ਨਾ ਆ ਰਿਹਾ।
ਹੂੰ ਹੂੰ ਵੱਡੀ ਤਰਾਸਦੀ ਮੈਂ ਇਹੀ ਮੰਨਦਾ ਕਿ ਵੱਡੀ ਤਰਾਸਦੀ ਇਹ ਹੈ ਜਿਹੜੇ ਅਸਲ ਜਿਹੜੇ ਮਨੋਰਥ ਆ ਸਾਡਾ, ਜਿਵੇਂ ਗੁਰੂ ਸਾਹਿਬ ਨੂੰ ਸਾਨੂੰ ਸਮਝਾਇਆ ਕਿ ਚਲੋ ਠੀਕ ਹੈ ਕਿਰਤ ਕਰਨੀ ਚਾਹੀਦੀ ਹੈ, ਕਮਾਈ ਕਰਨੀ ਚਾਹੀਦੀ ਹੈ, ਪਰ ਲੋਕ ਆ ਜਿਹੜੇ ਮੂਲ ਤੋਂ ਭਟਕੇ ਹੋਏ ਆ।
ਬਸ ਗੱਲ ਤਾਂ ਇਹੀ ਹੈ। ਹੂੰ ਭਟਕੇ ਹੋਏ ਆ, ਤਾਈਓ ਤਾਂ ਅੱਜ ਕੱਲ੍ਹ ਆਪਣੇ ਪੰਜਾਬ ਦੇ ਇਹ ਹਾਲਾਤ ਆ।
ਹੂੰ
ਜਦੋਂ ਆਪਾਂ ਬਾਣੀ ਨਾਲੋਂ ਆਪਣਾ ਮੁੱਖ ਮਨੋਰਥ ਕੀ ਹੈ, ਗੁਰੂ ਸਾਹਿਬ gurbani ਹੈ, ਠੀਕ, ਗੁਰੂ ਗ੍ਰੰਥ ਸਾਹਿਬ ਦੇ ਦੇ ਲੜੋਂ ਟੁੱਟ ਗਏ, ਤਾਈਓ ਤਾਂ ਅੱਜ ਆਪਣੇ ਪੰਜਾਬ ਦੇ ਇਹ ਹਾਲ ਹਾਲਾਤ ਹੋ ਰਹੇ ਆ।
ਹੂੰ ਜੀ।
ਠੀਕ ਹੈ, ਤੇ ਦੂਜੀ ਗੱਲ ਮੈਂ ਇਹ ਕਰੂੰਗਾ ਵੀ ਚਲੋ ਜੇ ਕੀਰਤਨ ਹੈ, ਕਥਾ ਜਾਂ ਪਾਠ ਕਰਨਾ ਵਿੱਚ ਤਾਂ ਇਹ ਕਹਿੰਦੇ ਵੀ ਇਹ ਸਿਰਫ ਪੈਸੇ ਪੈਸੇ ਦਾ ਸਾਧਨ ਹੈ। ਚਲੋ ਮੈਂ ਕਹਿੰਦਾ ਵੀ ਜੇ ਪੈਸੇ ਦੇ ਸਾਧਨ ਲਈ ਨਹੀਂ ਕਰਨਾ ਤਾਂ ਗੁਰੂ ਸਾਹਿਬ ਦੀ ਸੇਵਾ ਲਈ ਤਾਂ ਇਹ ਚੀਜ਼ਾਂ ਬਹੁਤ ਜ਼ਰੂਰੀ ਆ।
ਹੂੰ ਹੂੰ ਇਹ ਇੱਕ ਤੁਹਾਡੀ ਗੱਲ ਵਿੱਚ ਹੈ ਖਾਲਸਾ ਜੀ, ਬਹੁਤ ਰਾਗੀ ਸਿੰਘ ਬੋਲੇ ਵੀ ਹੈ, ਬਹੁਤੇ ਖੁੱਲ ਕੇ ਬੋਲੇ ਵੀ ਨਹੀਂ ਹੈਗੇ ਕਿ ਤਨਖਾਹਾਂ ਦੀਆਂ ਗੱਲਾਂ ਹੋਈਆਂ ਜਾਂ ਭੇਟਾਂ ਦੀਆਂ ਗੱਲਾਂ ਹੋਈਆਂ।
ਹੂੰ
ਇੱਕ ਪਾਸੇ ਸਿੰਗਰ ਲੱਗਦੇ ਆ, ਲੱਖਾਂ ਰੁਪਏ ਉਹਨਾਂ ਦੇ ਵਰ ਦਿੱਤੇ ਜਾਂਦੇ ਆ, ਪਰ ਇੱਕ ਗ੍ਰੰਥੀ ਸਿੰਘ ਪਾਠ ਪੜ੍ਹਦਾ, ਅ, ਗੁਰੂ ਘਰ ਦੇ ਵਿੱਚ ਤਿੰਨ ਦਿਨ ਬਾਣੀ ਚੱਲਦਾ, ਬਾਣੀ ਦਾ ਪ੍ਰਵਾਹ ਚੱਲਦਾ, ਪਰ ਉਹ ਹਿਸਾਬ ਨਾਲ ਉਹਨੂੰ ਅ, ਭੇਟਾ ਨਹੀਂ ਦਿੱਤੀ ਜਾਂਦੀ, ਤਨਖਾਹ ਨਹੀਂ ਦਿੱਤੀ ਜਾਂਦੀ, ਤਾਂ ਨਹੀਂ ਇੱਧਰ ਆ ਰਹੇ।
ਹੂੰ ਨਹੀਂ, ਬਿਲਕੁਲ ਇਹ ਵੀ ਬਹੁਤ ਵੱਡਾ ਕਾਰਨ ਆ ਜੀ।
ਹੂੰ
ਦੇਖੋ ਹੁਣ ਆਹ ਦਿਲਜੀਤ ਦੇ ਸ਼ੋਅ ਲੱਗ ਰਹੇ ਆ, ਠੀਕ ਆ, ਲੋਕ ਪੰਜਾਹ ਪੰਜਾਹ ਹਜ਼ਾਰ ਦੀ ਟਿਕਟ ਲੈ ਕੇ ਜਾਂਦੇ ਆ, ਠੀਕ ਆ, ਜਾਂ ਹੋਰ ਵੀ ਗਾਇਕਾਂ ਦੇ ਲੱਗਦੇ ਆ, ਪਰ ਉੱਥੇ ਜਦੋਂ ਗੱਲ ਆ ਜਾਂਦੀ ਹੈ ਗ੍ਰੰਥੀ, ਰਾਗੀ, ਢਾਡੀ ਸਿੰਘਾਂ ਦੀ, ਤਾਂ ਸਾਨੂੰ ਇੱਕੀ ਸੌ ਜਾਂ ਇਕੱਤੀ ਸੌ ਭੇਟਾ ਦੇਣ ਵੇਲੇ ਵੀ ਅਸੀਂ ਕਹਿੰਦੇ ਹਾਂ ਬਾਬਾ ਜੀ ਜ਼ਿਆਦਾ ਨਹੀਂ।
ਹੂੰ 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 ਹੂੰ
ਇਹ ਗੁਰ ਕਥਾ ਦੀ, ਪਾਠ ਦੀ, ਕੀਰਤਨ ਦੀ, ਇਹਨਾਂ ਦੀ ਭੇਟਾ ਕੋਈ ਦੁਨੀਆ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਇਹਨਾਂ ਦਾ ਮੁੱਲ ਪਾ ਸਕੇ।
ਉਹ ਤਾਂ ਦੇ ਨਹੀਂ ਸਕਦਾ ਕੋਈ,
ਜੇ ਕੋਈ ਇੱਕ ਸ਼ਬਦ ਵੀ gurbani ਦਾ ਪੜ੍ਹਦਾ, ਉਹਦਾ ਮੁੱਲ ਕੌਣ ਦੇ ਜੂ? ਅਸੀਂ ਇੱਕੀ ਸੌ ਇਕੱਤੀ ਸੌ ਭੇਟਾ ਵੀ ਦੇਈ ਜਾਂਦੇ ਹਾਂ।
ਦੇ ਨਹੀਂ ਦੇ ਸਕਦਾ। ਹੂੰ ਹੂੰ
ਮੈਂ ਤੁਹਾਨੂੰ ਇੱਕ ਸਾਖੀ ਸੁਣਾਉਣਾ। ਮਹਾਰਾਜ ਦੇ ਦਰਬਾਰ ਦੇ ਵਿੱਚ ਕੋਈ ਕਵੀ ਆਇਆ, ਮਹਾਰਾਜ ਕਵੀ ਦਰਬਾਰ ਕਰਵਾਉਂਦੇ ਸੀ, ਉਹਨੇ ਕਵਿਤਾ ਗਾਈ।
ਹੂੰ
ਚਲੋ ਮਹਾਰਾਜ ਕਹਿੰਦੇ ਭਾਈ ਇਹਦਾ ਮਾਨ ਸਨਮਾਨ ਕਰੋ, ਭੇਟਾ ਦਿਓ। ਕਹਿੰਦੇ ਮਹਾਰਾਜ ਨੇ ਬੇਅੰਤ ਭੇਟਾ ਦੇਤੀ।
ਹੂੰ
ਤੇ ਉਹ ਕਵੀ ਕਹਿੰਦਾ ਅੱਗੋਂ ਕਹਿੰਦਾ ਵੀ ਬਸ ਜੀ। ਤੇ ਮਹਾਰਾਜ ਕਹਿੰਦੇ ਭਾਈ ਉਹਨੂੰ ਹੋਰ ਭੇਟਾ ਦਿਓ।
ਹੂੰ
ਉਹ ਕਹਿੰਦਾ ਜੀ ਬਸ। ਉਹ ਕਹਿੰਦੇ ਭਾਈ ਇਹ ਤੋਂ ਬਾਅਦ ਸਾਡਾ ਸਿਰ ਹੈ।
ਹੂੰ
ਕਹਿੰਦੇ ਜਿਹੜੇ ਜਿਹੜੇ ਤੇਰੇ ਬੋਲ ਆ ਇਹਨਾਂ ਦਾ ਕੋਈ ਕੀਮਤ ਨਹੀਂ, ਅਸੀਂ ਤੈਨੂੰ ਸਤਿਕਾਰ ਵਜੋਂ ਭੇਟਾ ਦਿੱਤੀ, ਦੋ ਵਾਰੀ ਦਿੱਤੀ, ਪਰ ਅੱਜ ਲੋਕ ਸਮਝ ਨਹੀਂ ਰਹੇ।
ਹੂੰ ਪਰ ਅੱਜ ਲੋਕ ਸਮਝ ਨਹੀਂ ਰਹੇ। ਹੂੰ
ਇਹ gurbani ਕੀਰਤਨ ਦਾ, gurbani ਦਾ ਕੋਈ ਮੁੱਲ ਨਹੀਂ ਜੀ, ਕੋਈ ਮੁੱਲ ਤਾਰ ਹੀ ਨਹੀਂ ਸਕਦਾ ਸਕਦਾ ਠੀਕ ਹੈ, ਪਾ ਹੀ ਨਹੀਂ ਸਕਦਾ ਜੀ।
ਹੂੰ ਹੂੰ ਇਹਦਾ ਤਾਂ ਕੋਈ ਮੁੱਲ ਕੀਮਤ ਪਾ ਹੀ ਨਹੀਂ ਸਕਦਾ ਕੋਈ ਉਹਦਾ।
ਉਹ ਤਾਂ ਇੱਕ ਸਤਿਕਾਰ ਵਜੋਂ ਆਪਾਂ ਭੇਟਾ ਦਿੰਨੇ ਆ।
ਹੂੰ ਹੂੰ
ਚਲੋ ਜੇ ਕਿਸੇ ਰਾਗੀ ਸਿੰਘ ਦਾ ਕੀਰਤਨ ਹਨਾ ਮਤਲਬ ਕਿ ਰਿਜ਼ਕ ਹੈ, ਜੇ ਆਪਾਂ ਉਹਨੂੰ ਉਹਦਾ ਰਿਜ਼ਕ ਹੀ ਨਾ ਦੇਵਾਂਗੇ ਫਿਰ ਉਹ ਕਿਉਂ ਕਿਸੇ ਇਸ ਪਾਸੇ ਆਊਗਾ?
ਜੀ, ਅੱਗੇ ਵੀ ਨਹੀਂ ਜਾਊਗਾ ਉਹ।
ਹਾਂ ਬਿਲਕੁਲ, ਉਹ ਛੱਡੂਗਾ ਹੀ ਫਿਰ।
ਹੂੰ ਹੂੰ
ਅਗਲਾ ਕਹਿੰਦਾ ਵੀ ਹਾਂ ਆਪਣਾ ਕੋਈ ਮੁੱਲ ਹੀ ਨਹੀਂ ਪੈ ਰਿਹਾ।
ਹੂੰ ਜੇਕਰ ਤੁਹਾਡੀ ਗੱਲ ਕਰ ਲਈਏ, rabab ਦੀ ਗੱਲ ਕਰ ਲਈਏ, ਤੁਸੀਂ ਜਾਂਦੇ ਹੋ ਫਿਰ ਪਿੰਡਾਂ ਦੇ ਵਿੱਚ ਜਾਂ ਆਪਣੇ ਅ, ਨਾਲ ਦੇ ਏਰੀਏ ਦੇ ਵਿੱਚ ਜਾਂਦੇ ਹੋ?
ਨਹੀਂ, ਮੈਂ ਵੈਸੇ ਹੁਣ ਮੈਂ ਤਾਂ ਜਦੋਂ ਮੈਂ ਜਦੋਂ ਦਾ ਕੋਰਸ ਕੀਤਾ ਜੀ, ਮੈਂ ਤਾਂ ਸਕੂਲ ਦੇ ਵਿੱਚ ਸਿਖਾ ਰਿਹਾ।
ਹੂੰ ਹੂੰ
ਵੈਸੇ ਮੈਂ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਦੇ ਵਿੱਚ ਭਰਤੀ ਹੋਣਾ ਸੀ, ਪਰ ਮੈਂ rabab ਹੋਰ ਡੂੰਘਾਈ ਦੇ ਨਾਲ ਸਿੱਖਣੀ ਚਾਹੁੰਦਾ, ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਵਿੱਚ ਭਰਤੀ ਨਹੀਂ ਹੋਇਆ।
ਹੂੰ ਹੂੰ
ਮੈਂ ਕਿਹਾ ਵੀ ਮੈਂ rabab ਡੂੰਘਾਈ ਨਾਲ ਸਿੱਖਣਾ, ਵੀ ਇਹ ਬਹੁਤ ਘੱਟ ਵਜਾਉਂਦੇ, ਸਿਖਾਉਣ ਵਾਲੇ ਵੀ।
ਹੂੰ ਤੁਹਾਡੀ ਗੱਲ ਹੋਈ ਸੀ ਐਸਜੀਪੀਸੀ ਦੇ ਵਿੱਚ?
ਹਾਂਜੀ ਹਾਂ, ਮੈਂ ਮੇਰੀ ਫਸਟ ਪੋਜੀਸ਼ਨ ਆਈ ਹੈ, ਮੈਂ ਜਿੱਥੋਂ ਕੋਰਸ ਕੀਤਾ, ਮਤਲਬ ਉਹ ਪਹਿਲ ਜਿਹੜਾ ਬੱਚਾ ਫਸਟ ਸੈਕੰਡ ਥਰਡ ਆਉਂਦਾ ਉਹਨੂੰ ਪਹਿਲ ਦੇ ਆਧਾਰ ਤੇ ਸਰਵਿਸ ਦਿੰਦੇ ਆ, ਪਰ ਮੈਂ ਖੁਦ ਨਹੀਂ ਲਈ ਸਰਵਿਸ।
ਹੂੰ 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 ਤੁਹਾਨੂੰ ਉਹ ਕਹਿ ਰਹੇ ਸੀਗੇ।
ਹਾਂ ਕਹਿ ਰਹੇ ਆ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਸਰਵਿਸ ਦੇਵਾਂਗੇ, ਪਰ ਮੈਂ ਖੁਦ ਹਜੇ ਰੁਕਿਆ ਹੋਇਆ।
ਹੂੰ ਹੂੰ
ਮੈਂ ਕਿਹਾ ਵੀ ਮੈਂ ਹਜੇ rabab ਹੋਰ ਸਿੱਖਣਾ। ਕਿ ਜਦੋਂ ਬੰਦਾ ਡਿਊਟੀ ਤੇ ਪਹੁੰਚ ਜਾਂਦਾ ਫਿਰ ਉਹ ਤੋਂ ਸਿੱਖਿਆ ਨਹੀਂ ਜਾਂਦਾ ਜੀ।
ਬਿਲਕੁਲ। ਹੂੰ
ਹਾਂ, ਫਿਰ ਉਸ ਉਹ ਡਿਊਟੀ ਤੇ ਰਹਿ ਜਾਂਦਾ ਬੰਦਾ।
ਹੂੰ ਇੱਕ ਸ਼ਬਦ ਫਿਰ ਹੋਰ ਮੰਤਰ ਮੁਗਧ ਸੰਗਤਾਂ।
ਹਾਂਜੀ, ਮੈਂ ਤੁਹਾਨੂੰ ਸ਼ਬਦ ਸੁਣਾਉਣਾਗਾ ਜੀ, ਗੁਰੂ ਅੰਗਦ ਦੇਵ ਜੀ ਦੇ ਸਮੇਂ ਦਾ ਸ਼ਬਦ ਆ ਇਹ, ਉਸ ਸਮੇਂ ਮਤਲਬ ਕਿ ਕੀਰਤਨ ਹੁੰਦਾ ਹੈ ਆਸਾ ਰਾਗ ਦੇ ਵਿੱਚ।
ਜੀ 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 ਜੀ।
ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ। ਸਹਿਜ ਬਿਲੋਵੋ ਜੈਸੇ ਤਤ ਨ ਜਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ। ਸਨਕ ਸਨੰਦ ਅੰਤ ਨਹੀਂ ਪਾਇਆ, ਸਨਕ ਸਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮ ਜਨਮ ਗਵਾਇਆ, ਹਰ ਕਾ ਬਿਲੋਵਨਾ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਬਿਲੋਵੋ ਮੇਰੇ ਭਾਈ, ਬਿਲੋਵੋ ਮੇਰੇ ਭਾਈ। ਇਹ ਆਸਾ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਸ਼ਬਦ ਇਹ ਮੈਂ ਤੁਹਾਨੂੰ ਗਾਇਨ ਕਰਕੇ ਸੁਣਾਇਆ।
ਜੀ ਜੀ।
ਹਾਂਜੀ
ਜਿੱਦਾਂ ਤੁਸੀਂ ਹੁਣ rabab ਦੀ ਸਿੱਖਿਆ ਦਿੰਦੇ ਹੋ ਸਟੂਡੈਂਟਾਂ ਨੂੰ, ਦਿਲਚਸਪੀ ਲੈਂਦੇ ਆ ਪੂਰੀ ਉਹ?
ਹਾਂਜੀ ਹਾਂਜੀ ਬਿਲਕੁਲ, ਕਿਉਂ ਜਿਹੜੀ ਨਵੀਂ ਚੀਜ਼ ਹੈ ਉਸ ਦੇ ਵਿੱਚ ਦਿਲਚਸਪੀ ਹੁੰਦੀ ਹੈ ਬੱਚਿਆਂ ਨੂੰ।
ਹੂੰ
ਹੁਣ ਹਾਰਮੋਨੀਅਮ ਤੇ ਬੱਚੇ ਗਾਉਂਦੇ, ਉਹ ਕਹਿੰਦੇ ਜਦੋਂ ਉਹਨਾਂ ਨੇ rabab ਸੁਣਦੇ ਬੱਚੇ, ਫਿਰ ਉਹ ਕਹਿੰਦੇ ਵੀ ਸਾਨੂੰ ਵੀ ਇਹ, ਅਸੀਂ ਵੀ ਸਿੱਖਣਾ।
ਹੂੰ ਹੂੰ ਜੇ ਵੱਖਰੀ ਚੀਜ਼ ਕੋਈ ਦੇਖਦੇ ਆ।
ਹਾਂਜੀ ਬਿਲ ਵੱਖਰੀ ਚੀਜ਼ ਦੇਖਦੇ ਆ।
ਹੂੰ
ਬਾਕੀ ਇਹ ਆਪਣੇ ਸਾਜ਼ ਹੈ, ਤੇ ਜੇ ਇਹ ਨਾ ਸਿੱਖ, ਆਪਣੇ ਬੱਚੇ ਨਾ ਸਿੱਖਣਗੇ ਤਾਂ ਫਿਰ ਹੋਰ ਕੌਣ ਸਿੱਖੂਗਾ?
ਹੂੰ
ਸੋ ਮੈਂ ਤਾਂ ਬੇਨਤੀ ਕਰਦਾ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ, ਚਲੋ ਰਿਜ਼ਕ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਬੱਚਾ ਜੇ ਕੀਰਤਨ ਸਿੱਖਦਾ ਤਾਂ ਉਹ ਚੰਗਾ ਕੀਰਤਨੀਆ ਬਣੂਗਾ, ਠੀਕ ਹੈ।
ਹੂੰ
ਜੇ ਕੋਈ ਬੱਚਾ ਪਾਠ ਸਿੱਖਦਾ ਤਾਂ ਉਹ ਬੱਚਾ ਪਾਠੀ ਸਿੰਘ ਹੀ ਬਣੂਗਾ।
ਹੂੰ
ਜੇ ਕੋਈ ਬੱਚਾ ਕਥਾ ਸਿੱਖਦਾ ਤਾਂ ਉਹ ਬੱਚਾ ਕਥਾ ਕਥਾਵਾਚਕ ਹੀ ਬਣੂਗਾ। ਪਰ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਜ਼ਰੂਰ ਕਹੂੰਗਾ ਵੀ ਉਹ ਬੁਰੀ ਸੰਗਤ ਤੋਂ ਜ਼ਰੂਰ ਬਚੂਗਾ।
ਹੂੰ
ਜੇ ਬੱਚਾ ਗੁਰਮਤਿ ਨਾਲ ਜੁੜੂਗਾ ਤਾਂ ਉਹ ਬੁਰੀ ਸੰਗਤ ਤੋਂ ਜ਼ਰੂਰ ਬਚੂਗਾ ਜੀ।
ਬਿਲਕੁਲ ਇਹ ਗੱਲ ਹੈਗੀ ਆ। ਹੂੰ ਜੀ।
ਹਾਂਜੀ
ਅਸੀਂ ਵੀ ਇਹ ਕਾਮਨਾ ਕਰਦੇ ਹਾਂ ਕਿ ਤੁਸੀਂ ਅੱਗੇ ਜਾ ਕੇ ਜਿਹੜਾ ਹੋਰ, ਚਾਹੇ ਉਹ ਜ਼ਿਲ੍ਹੇ ਬਠਿੰਡੇ ਦੀ ਗੱਲ ਹੋਵੇ, ਪੰਜਾਬ ਪੱਧਰ ਦੀ ਗੱਲ ਹੋਵੇ, ਤੁਸੀਂ rabab ਨੂੰ ਲੈ ਕੇ ਇੱਕ ਵੱਖਰੀਆਂ ਪਲਾਂਘਾਂ ਪਾਵੋ ਔਰ ਵੱਖਰਾ ਤੁਹਾਡਾ ਨਾਮ ਜਿਹੜਾ ਪੰਜਾਬ ਪੱਧਰ ਤੇ ਹੋਵੇ।
ਹਾਂਜੀ ਹਾਂਜੀ
ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ ਜੀ।
ਹਾਂਜੀ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਲਕਾਰ ਸਿੰਘ ਸਿਧਾਣੇ ਨਗਰ ਤੋਂ ਹੈ, ਜੋ ਸਮਾਜ ਦੇ ਵਿੱਚ ਵਾਕਈ ਇੱਕ ਲੀਹ ਨੂੰ ਪਾੜ ਕੇ ਚੱਲਦੇ ਆ, ਬੇਹੱਦ ਘੱਟ ਲੋਕ ਹੁੰਦੇ ਆ ਔਰ ਉਸ ਲੀਹ ਨੂੰ ਸਰ ਕਰਨਾ ਵੀ ਬੇਹੱਦ ਮੁਸ਼ਕਲ ਹੁੰਦਾ। ਉਹ ਕਠਾਈਆਂ ਕਠਿਨਾਈਆਂ ਭਰਿਆ ਜਿਹੜਾ ਰਸਤਾ ਹੁੰਦਾ, ਜਦੋਂ ਤੁਸੀਂ ਇਕੱਲੇ ਚੱਲਣ ਦੀ ਕੋਸ਼ਿਸ਼ ਕਰੋਗੇ, ਲੀਹ ਨੂੰ ਪਾੜ ਕੇ ਚੱਲਣ ਦੀ ਕੋਸ਼ਿਸ਼ ਕਰੋਗੇ, ਤਾਂ ਉਹਦੇ ਵਿੱਚ ਕਠਿਨਾਈਆਂ ਵੀ ਹੋਣਗੀਆਂ, ਤੁਹਾਨੂੰ ਰੋਕਣ ਦੀਆਂ ਕੋਸ਼ਿਸ਼ਾਂ ਵੀ ਹੋਣਗੀਆਂ, ਪਰ ਤੁਸੀਂ ਆਪਣੇ ਤਰੀਕੇ ਦੇ ਨਾਲ ਚੱਲਦੇ ਰਹੋਗੇ ਤਾਂ ਪ੍ਰਮਾਤਮਾ ਤੁਹਾਡਾ ਸਾਥ ਆ ਜਿਹੜਾ ਉਹ ਜ਼ਰੂਰ ਦਿੰਦਾ। ਤੇ ਬਲਕਾਰ ਸਿੰਘ ਨੌਜਵਾਨ ਤਿੰਨ ਸਾਲ ਜਿਹੜੇ ਇਹਨਾਂ ਨੇ rabab ਦੀ ਜਿਹੜਾ ਵਿੱਦਿਆ ਲਈ ਆ ਤੇ ਅੱਜ ਖੁਦ ਇੱਕ ਵਿੱਦਿਆ ਕੇਂਦਰ ਦੇ ਵਿੱਚ ਜਿਹੜਾ rabab ਦੀ ਸਿਖਲਾਈ ਦੇ ਰਹੇ ਆ, ਕਿਉਂਕਿ ਬਹੁਤ ਵੱਡੀ ਗੱਲ ਹੈ, ਸਾਨੂੰ ਗੁਰੂ ਸਾਹਿਬ ਨੇ ਵਡਿਆਈ ਦਿੱਤੀ ਹੈ, ਗੁਰੂ ਸਾਹਿਬ ਦੇ ਵੱਲੋਂ ਬਖਸ਼ੀ ਹੋਈ ਵਡਿਆਈ ਹੈ rabab. ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਸਿੱਖਾਂ ਦੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦਾ ਸਾਥ ਇਸੇ rabab ਦੇ ਕਾਰਨ ਸੰਤਾਲੀ ਸਾਲ ਦਾ ਰਿਹਾ। ਔਰ ਆਦਿ ਗ੍ਰੰਥ ਦੇ ਆਸਾ ਮਹੱਲਾ ਪੰਜਵਾਂ ਦੇ ਅੰਗ ਤਿੰਨ ਸੌ ਇਕਿਆਸੀ ਦੇ ਵਿੱਚ ਇਸੇ rabab ਦਾ ਉਲੇਖ ਕੀਤਾ ਗਿਆ, rabab ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੇ।
ਅਨਹਦ।
ਤਾਂ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਰਿਆਂ ਦੀ, ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਆ, ਜਿਹੜੇ ਹਿਸਾਬ ਨਾਲ ਸਮਾਂ ਚੱਲ ਰਿਹਾ, ਮੁੱਢਲਾ ਸਕੂਲ ਆ ਜਿਹੜਾ ਉਹ ਘਰ ਹੁੰਦਾ, ਮਾਂ ਪਿਓ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਬੱਚਾ ਸਮਾਜ ਦੇ ਵਿੱਚ ਜਾ ਕੇ ਵਿਚਰਦਾ। ਸਮਾਜ ਲਈ ਜਿਹੜੀ ਸਿੱਖਿਆ ਉਹ ਬਾਅਦ ਦੇ ਵਿੱਚੋਂ ਹਾਸਲ ਕਰਨੀ ਆ, ਪਰ ਜਿਹੜੀ ਮੁੱਢਲੀ ਸਿੱਖਿਆ ਉਹ ਘਰ ਤੇ ਹੁੰਦੀ ਆ। ਇਹ ਸਮਾਂ ਇਦਾਂ ਦਾ, ਆਪਣੇ ਬੱਚਿਆਂ ਨੂੰ ਜਿਹੜੀ ਉਮਰ ਪੰਦਰਾਂ ਤੋਂ ਸਤਾਰਾਂ ਸਾਲ ਹੈ, ਉਹ ਇਦਾਂ ਦਾ ਵਰਕਾ ਹੁੰਦਾ ਕਿ ਜਿਹੜੇ ਤੁਸੀਂ ਉਹਨਾਂ ਦੇ ਉੱਪਰ ਸ਼ਬਦ ਉਕਰ ਦੋਗੇ, ਉਹਨਾਂ ਨੇ ਉਸੇ ਰਾਹਾਂ ਤੇ ਚੱਲ ਪੈਣਾ। ਤੇ ਸਮਾਂ ਇਦਾਂ ਦਾ, ਵਿਚਾਰੀਏ ਜੀਵਨ ਨੂੰ, ਵਿਚਾਰੀਏ ਆਪਣੇ ਮੂਲ ਨੂੰ ਪਛਾਣੀਏ ਔਰ ਇਹਨਾਂ ਪ੍ਰਾਚੀਨ Tanti ਸਾਜ਼ਾਂ ਦੀ ਕਦਰ ਕਰੀਏ ਔਰ ਸਿੱਖਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਸਮੇਂ ਦੀ ਇਹ ਮੰਗ ਵੀ ਹੈ। ਔਰ ਸਾਡੀ ਵੀ ਇਹ ਕੋਸ਼ਿਸ਼ ਰਹੂਗੀ ਜੋ ਸਮਾਜ ਦੇ ਵਿੱਚ ਵਾਕਈ ਜਿਹੜਾ ਅਨਿੱਖੜਵਾਂ ਕੰਮ ਕਰਦੇ ਆ, ਸਮਾਜ ਨੂੰ ਸੇਧ ਦੇਣ ਵਾਲੀ ਗੱਲ ਕਰਦੇ ਆ, ਅਸੀਂ ਉਹਨਾਂ ਰੂਹਾਂ ਨੂੰ ਤੁਹਾਡੇ ਸਨਮੁਖ ਕਰਦੇ ਰਵਾਂਗੇ। ਜੁੜੇ ਰਹੋ Nirpakh Post ਚੈਨਲ ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।